ਸਤਿ ਸ੍ਰੀ ਅਕਾਲ ਜੀ ਸਾਰਿਆਂ ਨੂੰ, ਤੁਹਾਡਾ ਮੇਰੇ ਚੈਨਲ ਤੇ ਸਵਾਗਤ ਹੈ ਜੀ। ਕਿਵੇਂ ਹੋ, ਠੀਕ ਹੋ? ਅਸੀਂ ਵੀ ਠੀਕ ਆ ਜੀ ਸਾਰੇ ਜਣੇ। ਸਾਰੇ ਆਪੋ ਆਪਣੇ ਘਰਾਂ 'ਚ ਤੰਦਰੁਸਤ ਹੋਵੋਗੇ ਪਰਮਾਤਮਾ ਦੀ ਕਿਰਪਾ ਨਾਲ। ਤੇ ਲਓ ਜੀ, ਆਪਾਂ ਇੱਧਰ ਬਣਾਉਣ ਲੱਗੇ ਆ ਸਾਗ। ਇਹ ਬਹੁਤ ਹੀ ਵਧੀਆ ਸਾਗ ਹੈਗਾ, ਕੱਚਾ ਕੱਚਾ। ਤੇ ਇੱਧਰ ਲੈਤੇ ਆ ਜੀ ਆਪਾਂ ਪਾਲਕ, ਤੇ ਇੱਧਰ ਲੈਤਾ ਜੀ ਆਪਾਂ ਬਾਥੂ। ਤੇ ਮੇਥੇ ਮਿਲੇ ਨਹੀਂ ਹੈਗੇ ਜੀ ਆਪਾਂ, ਉਹ ਜੇ ਕੋਈ ਭਾਈ ਆ ਗਿਆ ਤਾਂ ਲੈ ਲਾਂਗੇ। ਇੱਧਰ ਅਦਰਕ ਤੇ ਮਿਰਚਾਂ, ਆ ਗਿਆ ਕੋਈ ਸਬਜ਼ੀ ਵਾਲਾ ਤਾਂ ਲੈ ਲਾਂਗੇ, ਨਹੀਂ ਫਿਰ ਅਸੀਂ ਪਾ ਦਿਆਂਗੇ। ਤੇ ਲਓ ਜੀ, ਸਾਗ ਆਪਾਂ ਚੀਰ ਦਿਆਂਗੇ। ਆਪਾਂ ਇਹਦੀਆਂ ਕੱਚੀਆਂ ਕੱਚੀਆਂ ਗੰਦਲਾਂ ਚੀਰਾਂਗੇ। ਤੇ ਲਓ ਜੀ, ਆਪਾਂ ਇਹਦੀਆਂ ਕੱਚੀਆਂ ਕੱਚੀਆਂ ਗੰਦਲਾਂ ਜੀਆਂ ਇਹਨਾਂ ਛਾਂਟਦੇ ਹਾਂ। ਆਪਾਂ ਇਹ ਬਣਾਵਾਂਗੇ ਥੋੜਾ ਜਿਹਾ ਹੀ, ਕਿਉਂਕਿ ਆਪਾਂ ਦੋ ਤਿੰਨ ਕੁ ਜਣੇ ਆ, ਬਾਹਲਾ ਸਾਗ ਲੱਗਦਾ ਨਹੀਂ ਆ ਆਪਣੇ ਘਰੇ। ਤੇ ਲਓ ਜੀ, ਆਪਾਂ ਇੱਧਰ ਇਹ ਚੀਰਨ ਲੱਗੇ ਆ। ਸਰਬਜੀਤ ਕਹਿੰਦੀ, ਮੰਮੀ ਮੈਂ ਚੀਰਦੀ ਆ, ਤੇ ਮੈਂ ਕਿਹਾ ਚੱਲ ਤੂੰ ਚੀਰ ਦੇ। ਹੁਣ ਤਾਂ ਮਸ਼ੀਨਾਂ ਜੀਆਂ ਦਾ ਸੁੱਖ ਹੋ ਗਿਆ ਹਨਾ ਚੀਰਨ ਦਾ, ਅੱਗੇ ਬੰਦਾ ਦਾਤ ਨਾਲ ਚੀਰਦੇ ਸਾਗ। ਤੇ ਲਓ ਜੀ, ਆਪਾਂ ਇੱਧਰ ਸਾਗ ਚੀਰ ਰਹੇ ਹਾਂ। ਇਹ ਮਸ਼ੀਨ ਦਾ ਤਾਂ ਬਹੁਤ ਸੁੱਖ ਹੁੰਦਾ ਹੈਗਾ। ਤੇ ਲਓ ਜੀ, ਕੁਛ ਸਾਗ ਤਾਂ ਆਪਾਂ ਚੀਰ ਲਿਆ। ਜਿਹੜਾ ਮਾੜਾ ਮੋਟਾ ਮੋਟੀਆਂ ਗੰਦਲਾਂ ਵਾਲਾ ਰਹਿ ਗਿਆ ਆਪਣਾ ਇਹਦੇ ਨਾਲ ਦਾ, ਉਹ ਆਪਾਂ ਉੱਤੋਂ ਛਿੱਲ ਕੇ ਪਾਵਾਂਗੇ, ਗੰਦਲਾਂ ਛਿੱਲ ਕੇ।
ਆਹ ਤਾਂ ਠੀਕ ਹੈ।
ਕੱਚੇ ਪਤਲੀਆਂ ਪਤਲੀਆਂ ਗੰਦਲਾਂ ਆਪਾਂ ਪਹਿਲਾਂ ਚੀਰ ਲਈਆਂ। ਇਹੋ ਜਿਹੀਆਂ ਤਾਂ ਪਤਲੀਆਂ ਪਤਲੀਆਂ ਤਾਂ ਆਪਾਂ ਚੀਰ ਲਈਆਂ ਗੰਦਲਾਂ, ਜਿਹੜੀ ਮਾੜੀ ਮੋਟੀ ਮੋਟੀਆਂ ਹੁੰਦੀਆਂ ਨੇ ਉਹ ਆਪਾਂ ਛਿੱਲ ਕੇ ਪਾਵਾਂਗੇ। ਉਹਦੇ 'ਚ ਧਰ ਦੇ। ਉਹ ਆਪਾਂ ਊਂ ਪਾਵਾਂਗੇ ਛਿੱਲ ਕੇ, ਉੱਤੋਂ ਉੱਪਰੋਂ ਛਿੱਲ ਕੇ। ਲਓ ਜੀ, ਆਪਾਂ ਇਹ ਛਿੱਲ ਕੇ ਇਸ ਤਰੀਕੇ ਨਾਲ ਨਾ, ਜਿਹੜੀਆਂ ਮੋਟੀਆਂ ਗੰਦਲਾਂ ਹੁੰਦੀਆਂ ਉਹ ਆਪਾਂ, ਮੈਂ ਤਾਂ ਐਂ ਛਿੱਲ ਕੇ ਬਣਾਉਣੀ ਆ, ਉਹਨਾਂ ਨੂੰ ਛਿੱਲ ਦਿੰਦੀ ਹੁੰਦੀ ਆ। ਤੇ ਆਹ ਪੱਤਰਾ ਜਿਹਾ ਵੀ ਲਾਹ ਦਿੰਦੀ ਹੁੰਦੀ ਆ ਇਹਨਾਂ ਦਾ ਉੱਪਰਲਾ। ਇਸ ਤਰੀਕੇ ਨਾਲ ਜਿਹੜੀ ਮੋਟੀ ਗੰਦਲ ਆ ਗਈ, ਇਹ ਆਪਾਂ ਛਿੱਲ ਦਿੰਦੇ ਹੁੰਦੇ ਆ।
ਉਹਨੇ ਪਤਾ ਨਹੀਂ ਕਿਵੇਂ ਬਣਾਈ।
ਤੇ ਲਓ ਜੀ, ਇੱਧਰ ਆਪਾਂ ਪਾਲਕ ਵੀ, ਪਾਲਕ ਕੱਟ ਦਿੰਦੇ ਆ। ਉਹ ਵੀ ਕੱਟ ਦਿੰਦੇ ਵਿੱਚ ਮੇਥੇ ਆ ਬਾਥੂ ਹਨਾ। ਤੇ ਲਓ ਜੀ, ਆਪਾਂ ਇਹਨੂੰ ਇੱਧਰ ਇਹਦੇ ਵਿੱਚ ਟੋਕਰੀ ਵਿੱਚ ਪਾ ਲਿਆ ਤੇ ਆਪਾਂ ਇਹਨੂੰ ਟੋਕਰੀ 'ਚ ਧੋ ਕੇ ਧੁੱਪੇ ਸੁਕਾ ਦਿਆਂਗੇ। ਨਿਚੋੜ ਕੇ ਟੋਕਰੀ 'ਚ ਧੋ ਕੇ ਫੇਰ ਪਾਵਾਂਗੇ। ਤੇ ਲਓ ਜੀ, ਇੱਧਰ ਆਪਾਂ ਪਾਲਕ ਵੀ ਚੀਰ ਰਹੇ ਹਾਂ। ਪਾਲਕ ਤੇ ਬਾਥੂ।
ਤੇ ਲਓ ਜੀ, ਆਪਾਂ ਸਾਗ ਤਾਂ ਚੀਰ ਲਿਆ, ਚੀਰ ਲਿਆ। ਆਪਾਂ ਇਹਨੂੰ ਹੁਣ ਧੋ ਕੇ ਸਮਾਰ ਕੇ ਰੱਖ ਦਿੰਦੇ ਹਾਂ, ਇਹਨੂੰ ਉੱਛੜ ਜੂਗਾ ਇੰਨੇ ਚਿਰ 'ਚ ਕੋਈ ਭਾਈ ਆ ਜੂਗਾ ਸਬਜ਼ੀ ਵਾਲਾ ਤੇ ਆਪਾਂ ਮੇਥੇ ਵੀ ਲੈ ਲਵਾਂਗੇ ਤੇ ਫਿਰ ਆਪਾਂ ਇਹਨੂੰ ਬਣਾਉਣੇ ਆਂਗੇ। ਤੇ ਲਓ ਜੀ, ਆਪਾਂ ਸਾਗ ਧੋਤਾ। ਤੇ ਲਓ ਜੀ, ਇੱਧਰ ਆਪਣਾ ਪਾਣੀ ਗਰਮ ਹੋ ਗਿਆ, ਆਪਾਂ ਕੁੱਕਰ ਰੱਖ ਲਿਆ ਤੇ ਆਪਾਂ ਪਾਉਣੇ ਆ ਇਹਦੇ ਵਿੱਚ ਸਾਗ ਚੀਰਿਆ ਹੋਇਆ। ਸਾਗ ਆਪਾਂ ਇੱਧਰ ਰੱਖ ਲਿਆ ਸੀ। ਤੇ ਲਓ ਜੀ, ਆਪਾਂ ਇਹਨੂੰ ਥੋੜ੍ਹਾ ਥੋੜ੍ਹਾ ਵਿੱਚ ਦੱਬ ਦਿੰਨੇ ਹਾਂ। ਲਓ ਜੀ, ਆਪਣਾ ਸਾਗ ਤਾਂ ਘਲ ਗਿਆ ਥੋੜ੍ਹਾ ਜਿਹਾ, ਤੇ ਆਪਾਂ ਇਹਦੇ ਵਿੱਚ ਪਾਉਣੇ ਆ ਥੋੜ੍ਹਾ ਥੋੜ੍ਹਾ ਲੂਣ। 2 ਚਮਚੇ ਪਾ ਤੇ, ਬਾਕੀ ਦੇਖ ਕੇ ਪਾ ਲਾਂਗੇ ਬਾਅਦ 'ਚ। ਤੇ ਲਓ ਜੀ, ਆਪਾਂ ਇੱਧਰ ਪਾਉਂਦੇ ਹਾਂ ਵਿੱਚ ਹੀ ਹਰੀਆਂ ਮਿਰਚਾਂ ਪਾ ਦਿੰਦੇ ਹਾਂ ਆਪਾਂ। ਤੇ ਲਓ ਜੀ, ਇੱਧਰ ਆਪਾਂ ਲਿਆਂਦੇ ਪਾਲਕ ਤੇ ਮੇਥੇ ਤੇ ਇਹ ਹਾਲੋਂ ਆ, ਤੇ ਆਪਾਂ ਚੀਰਦੇ ਆਂਗੇ ਇਹਨਾਂ ਨੂੰ। ਇਹਨੂੰ ਆਪਾਂ ਕਰਦ ਨਾਲ ਹੀ ਚੀਰ ਲੈਂਦੇ ਹਾਂ ਬਰੀਕ ਬਰੀਕ। ਇਹ ਆਪਾਂ ਥੋੜ੍ਹਾ ਜਿਹਾ ਪਾਲਕ ਹੋਰ ਪਾ ਦਿੰਦੇ ਹਾਂ ਵਿੱਚ ਉਹਦੇ ਸਾਗ ਦੇ, ਐਂ ਕੱਟ ਕੇ ਕਰ ਦੇਣਾ। ਤੇ ਲਓ ਜੀ, ਆਪਾਂ ਮੇਥੇ ਪਾ ਤੇ, ਥੋੜ੍ਹਾ ਜਿਹਾ ਪਾਲਕ ਤੇ ਹਾਲੂ ਵੀ ਪਾਤੀ ਵਿੱਚ ਇਹਦੇ। ਤੇ ਆਪਾਂ ਲਸਣ ਵੀ ਸਿੱਟਤੀ ਇਹਦੇ ਵਿੱਚ ਹੀ ਪਾਤੀ, ਸਾਰਾ ਕੁਛ ਇਕੱਠੇ ਮਿਕਸ ਕਰਤਾ। ਤੇ ਲਓ ਜੀ, ਆਪਾਂ ਕੁੱਕਰ ਇਹ ਗੈਸ ਤੇ ਰੱਖਤਾ, ਇਹਦਾ ਢੱਕਣ ਲਾ ਤਾ ਤੇ ਆਪਣਾ ਸਾਗ ਬਣ ਰਿਹਾ ਇਹ। ਆਪਾਂ ਇੱਕ ਦੋ ਵਿਸਲਾਂ ਮਰਵਾਵਾਂਗੇ ਸਾਗ ਦੀਆਂ ਤੇ ਆਪਣਾ ਸਾਗ ਬਣ ਕੇ ਤਿਆਰ ਹੋ ਜਾਊਗਾ। ਲਓ ਜੀ, ਆਪਣੀ ਇੱਕ ਵਿਸਲ ਤਾਂ ਵੱਜ ਗਈ, ਦੋ ਕੁ ਆਪਾਂ ਹੋਰ ਮਰਵਾਵਾਂਗੇ ਤੇ ਆਪਣਾ ਸਾਗ ਤਿਆਰ ਹੋ ਜੂ ਬਣ ਕੇ। ਇਹ ਜਦੋਂ ਜਮਾਂ ਢਲ ਗਿਆ, ਇਹ ਆਪਾਂ ਉਦੋਂ ਉਦੋਂ ਵਿਸਲਾਂ ਲਵਾਈਆਂ ਇਹਦੀਆਂ ਸਾਗ ਦੀਆਂ।
ਸਾਗ ਜਦੋਂ ਜਮਾਂ ਥੱਲੇ ਬਹਿ ਗਿਆ ਸੀਗਾ। ਲਿਆ ਆਪਾਂ ਮੱਕੀ ਦਾ ਆਟਾ ਤੇ ਆਪਾਂ ਇਹ ਘੋਲ ਕੇ ਪਾਉਂਦੇ ਹੁੰਦੇ ਆ ਤੇ ਆਪਾਂ ਇਹਨੂੰ ਥੋੜ੍ਹਾ ਜਿਹਾ ਘੋਲ ਕੇ ਪਾਵਾਂਗੇ। ਕਈ ਵਾਰੀ ਆਪਾਂ ਘੋਲ ਕੇ ਵੀ ਪਾ ਦਿੰਦੇ ਹਾਂ, ਕਈ ਵਾਰੀ ਆਪਾਂ ਸੁੱਕਾ ਵੀ ਪਾ ਦਿੰਦੇ ਹਾਂ। ਸੁੱਕੇ ਦੀਆਂ ਗੰਢਾਂ ਬਣ ਜਾਂਦੀਆਂ, ਘੋਲ ਕੇ ਗੰਢਾਂ ਨਹੀਂ ਬਣਦੀਆਂ ਇਸ ਤਰੀਕੇ ਨਾਲ। ਤੇ ਲਓ ਜੀ, ਇੱਧਰ ਆਪਣਾ ਸਾਗ ਦਾ ਬਣ ਕੇ ਤਿਆਰ ਹੋ ਗਿਆ ਵਧੀਆ। ਤੇ ਆਪਾਂ ਲਾਉਣੇ ਆ ਇਹਨੂੰ ਤੜਕਾ। ਤੇ ਆਪਾਂ ਪਾ ਲਿਆ ਇਹਦੇ ਵਿੱਚ ਤੇਲ ਫਰਾਈ ਵੀਰ ਵਿੱਚ, ਤੇ ਆਪਾਂ ਤੇਲ ਦਾ ਤੜਕਾ ਲਗਾਉਂਦੇ ਆ। ਤੇ ਇੱਧਰ ਆਪਾਂ ਪਿਆਜ਼, ਅਦਰਕ ਤੇ ਹਰੀ ਮਿਰਚ ਕੱਟ ਲਈਏ, ਪਾਉਣੇ ਆ ਇਹਦੇ ਵਿੱਚ ਜਦ ਤੇਲ ਗਰਮ ਹੋ ਗਿਆ। ਤੇ ਲਓ ਜੀ, ਆਪਣਾ ਇੱਧਰ ਤੇਲ ਗਰਮ ਹੋ ਗਿਆ ਤੇ ਆਪਾਂ ਇਹਦੇ ਵਿੱਚ ਸਾਗ ਨੂੰ ਲਾਉਣੇ ਆ ਤੜਕਾ। ਆਪਾਂ ਸਾਗ ਨੂੰ ਥੋੜ੍ਹੇ ਜਿਹੇ ਨੂੰ ਲਾਵਾਂਗੇ ਖਾਣ ਜੋਗੇ ਨੂੰ ਤੜਕਾ, ਬਾਕੀ ਆਪਾਂ ਫਰਿੱਜ 'ਚ ਲਾ ਦਿਆਂਗੇ ਕੱਢ ਕੇ ਡੋਂਗੇ 'ਚ। ਤੇ ਲਓ ਜੀ, ਆਪਾਂ ਇੱਧਰ ਸਾਗ ਨੂੰ ਤੜਕਾ ਤਾਂ ਲਾ ਲਿਆ। ਇਹਦੇ ਵਿੱਚ ਪਿਆਜ਼ ਭੁੱਜ ਗਏ ਆਪਣੇ ਤੇ ਆਪਾਂ ਇਹਦੇ ਵਿੱਚ ਪਾਤਾ ਸਾਗ। ਸਾਗ ਆਪਾਂ ਥੋੜ੍ਹੇ ਹੀ ਪਾਵਾਂਗੇ ਜਿੰਨਾ ਕੁ ਖਾਂਦੇ ਆ। ਤੇ ਚਲੋ ਜੀ, ਆਪਣਾ ਇਹ ਤੜਕੇ ਵਾਲਾ ਸਾਗ ਵੀ ਬਣ ਕੇ ਤਿਆਰ ਹੋ ਗਿਆ। ਤੇ ਲਓ ਜੀ, ਆਪਾਂ ਇੱਧਰ ਕਣਕ ਦਾ ਆਟਾ ਥੋੜ੍ਹਾ ਜਿਹਾ ਛਾਣ ਲਿਆ। ਛਾਣਦੇ ਆ ਤੇ ਆਪਾਂ ਬਣਾਵਾਂਗੇ ਨਾਲ ਮੱਕੀ ਦੀਆਂ ਰੋਟੀਆਂ। ਤੇ ਲਓ ਜੀ, ਇਹ ਆਪਾਂ ਥੋੜ੍ਹਾ ਜਿਹਾ ਮੱਕੀ ਦਾ ਆਟਾ ਲੈਤਾ ਹੈਗਾ, ਥੋੜ੍ਹਾ ਜਿਹਾ ਆਪਾਂ ਕਣਕ ਦਾ।
ਤੇ ਆਪਾਂ ਇਹ ਮੱਕੀ ਦੀਆਂ ਰੋਟੀਆਂ ਬਣਾਵਾਂਗੇ। ਆਪਾਂ ਇਹਦੇ ਵਿੱਚ ਥੋੜ੍ਹਾ ਗਰਮ ਪਾਣੀ ਪਾਵਾਂਗੇ। ਆਪਣਾ ਇਹ ਪਾਣੀ ਗਰਮ ਕਰਿਆ ਹੋਇਆ ਹੈਗਾ। ਤੇ ਲਓ ਜੀ, ਆਪਾਂ ਇੱਧਰ ਆਟਾ, ਇਹ ਆਪਾਂ ਪੂਰੀ ਇਹਦੀ ਲੇਸ ਬਣਾ ਲਈ ਗਰਮ ਪਾਣੀ ਨਾਲ। ਫਿਰ ਇਹ ਮੱਕੀ ਦੇ ਆਟੇ ਦੀ ਰੋਟੀ ਪਾਟਦੀ ਨਹੀਂ ਗੀ। ਆਪਾਂ ਇਹਨੂੰ ਪੂਰਾ ਮੁਲਾਇਮ ਕਰ ਲਿਆ। ਤੇ ਲਓ ਜੀ, ਇਹ ਆਪਣਾ ਬੇਟੇ ਦਾ ਆਟਾ ਗਾ, ਉਹ ਖਾਂਦਾ ਨਹੀਂ ਗਾ ਮੱਕੀ ਦੀਆਂ ਰੋਟੀਆਂ। ਤੇ ਆਪਾਂ ਇਹ ਉਹਦਾ ਆਟਾ ਉਹਦੀ ਰੋਟੀ ਬਣਾਉਣ ਵਾਸਤੇ ਅੱਡ ਗੁੰਨਤਾ। ਤੇ ਲਓ ਜੀ, ਇਹ ਆਟਾ ਆਪਣਾ ਸੈੱਟ ਹੋ ਜੂ ਇੰਨੇ। ਤੇ ਲਓ ਜੀ, ਇੱਧਰ ਆਪਾਂ ਬਣਾ ਰਹੇ ਹਾਂ ਰੋਟੀ ਮੱਕੀ ਦੀ।
ਆਟੇ ਵਾਲੀ, ਆਟੇ ਵਾਲੀ। ਹਾਂ। ਕਣਕ ਦੀ।
ਤੇ ਲਓ ਜੀ, ਆਪਣੇ ਮੱਕੀ ਦੀਆਂ ਰੋਟੀਆਂ ਤਿਆਰ ਹੋ ਗਈਆਂ। ਤੇ ਲਓ ਜੀ, ਇੱਧਰ ਆਪਾਂ ਪਾਉਣੇ ਆਂਗੇ ਸਾਗ। ਤੇ ਲਓ ਜੀ, ਆਪਾਂ ਇਹਦੇ ਵਿੱਚ ਪਾਤਾ ਘਿਓ। ਤੇ ਲਓ ਜੀ, ਆਪਣੀ ਇੱਧਰ ਥਾਲੀ ਤਿਆਰ ਆ ਬਣ ਕੇ।